1 ਜੁਲਾਈ ਤੋਂ ਦੇਸ਼ ਭਰ ਦੇ ਵਿੱਚ ਕਈ ਵੱਡੇ ਬਦਲਾਅ ਹੋਣ ਜਾ ਰਹੇ ਨੇ। ਕੀ ਕੁਝ ਬਦਲਾਅ ਹੋਣ ਜਾ ਰਹੇ ਨੇ ਤੇ ਕੀ ਇਹਨਾਂ ਬਦਲਾਅ ਦੇ ਕਾਰਨ ਤੁਹਾਡੀ ਜੇਬ ਤੇ ਅਸਰ ਪਵੇਗਾ, ਕੀ ਕੁਝ ਮਹਿੰਗਾ ਹੋਵੇਗਾ ਤੇ ਕੀ ਕੁਝ ਸਸਤਾ, ਇਸ ਦੇ ਬਾਰੇ ਅੱਜ ਚਰਚਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਬਦਲਾਅ ਕੀਤਾ ਜਾ ਰਿਹਾ ਹੈ ਟ੍ਰੇਨ ਦੀ ਟਿਕਟ ਦੀ ਕੀਮਤ ਦੇ ਵਿੱਚ। ਦੱਸ ਦਈਏ ਕਿ ਜੋ ਲੋਕ ਰੇਲਵੇ ਦਾ ਸਫ਼ਰ ਕਰਦੇ ਸੀ, ਉਹਨਾਂ ਦੇ ਨਾਲ ਜੁੜੀ ਹੋਈ ਇਹ ਖਬਰ ਹੈ। ਦੱਸ ਦਈਏ ਕਿ ਰੇਲਵੇ ਵਿਭਾਗ ਦੇ ਵੱਲੋਂ ਮੇਨਟੇਨੈਂਸ ਨੂੰ ਸਹੀ ਤਰੀਕੇ ਦੇ ਨਾਲ ਚਲਾਉਣ ਲਈ ਟਿਕਟ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜਿੱਥੇ ਏਸੀ ਸੀਟਾਂ ਦੇ ਲਈ ਹੁਣ ਕੀਮਤ ਦੇ ਵਿੱਚ ਦੱਸ ਦਈਏ ਕਿ 2 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ ਹੈ। ਉੱਥੇ ਹੀ ਨਾਨ ਏਸੀ ਸੀਟਾਂ ਦੀ ਬੁਕਿੰਗ ਦੇ ਲਈ 1 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ ਹੈ। ਹਾਲਾਂਕਿ 500 ਕਿਲੋਮੀਟਰ ਤੋਂ ਘੱਟ ਸਫ਼ਰ ਕਰਨ ਵਾਲੇ ਦੇ ਜੋ ਟਿਕਟ ਦੀ ਕੀਮਤ ਸੀ, ਉਸ ਦੇ ਵਿੱਚ ਕੋਈ ਵਾਧਾ ਜੋ ਹੈ ਉਹ ਬਦਲਾਅ ਨਹੀਂ ਵੇਖਣ ਨੂੰ ਮਿਲਿਆ। ਤਾਂ ਨਾਨ ਏਸੀ ਤੇ ਏਸੀ ਸੀਟਾਂ ਦੀ ਕੀਮਤ ਦੇ ਵਿੱਚ ਜੋ ਹੈ ਉਹ ਵਾਧਾ ਰੇਲਵੇ ਦੇ ਵੱਲੋਂ ਕੀਤਾ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਐਲਪੀਜੀ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਤਾਂ ਕਮਰਸ਼ੀਅਲ ਗੈਸ ਸਿਲੰਡਰ ਜੋ 19 ਕਿਲੋਗ੍ਰਾਮ ਵਾਲੇ ਸੀ, ਉਹਨਾਂ ਸਿਲੰਡਰਾਂ ਦੀ ਕੀਮਤਾਂ ਦੇ ਵਿੱਚ ਦੱਸ ਦਈਏ ਕਿ 54 ਰੁਪਏ ਦੀ ਕਟੌਤੀ ਜੋ ਹੈ ਐਲਪੀਜੀ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਘਰੇਲੂ ਗੈਸ ਸਿਲੰਡਰਾਂ ਦੀ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਵੇਖਣ ਨੂੰ ਮਿਲਿਆ, ਪਰ ਕਮਰਸ਼ੀਅਲ ਗੈਸ ਸਿਲੰਡਰਾਂ ਦੇ ਵਿੱਚ 54 ਰੁਪਏ ਦੀ ਕਟੌਤੀ ਜੋ ਹੈ ਉਹ ਐਲਪੀਜੀ ਦੇ ਵੱਲੋਂ ਕੀਤੀ ਗਈ ਹੈ। ਨਵੀਆਂ ਕੀਮਤਾਂ ਜੋ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਤਾਂ ਕਮਰਸ਼ੀਅਲ ਗੈਸ ਸਿਲੰਡਰਾਂ ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਨਾਲ ਇਹ ਜੁੜੀ ਹੋਈ ਖਬਰ ਹੈ, ਜਿੱਥੇ 54 ਰੁਪਏ ਪ੍ਰਤੀ ਸਿਲੰਡਰ ਕਮਰਸ਼ੀਅਲ ਗੈਸ ਜੋ ਸੀ ਐਲਪੀਜੀ ਦਾ, ਉਸ ਦੇ ਵਿੱਚ ਕਟੌਤੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਪ੍ਰੈਲ ਤੇ ਮਈ ਦੇ ਮਹੀਨੇ ਵਿੱਚ ਵੀ ਇਹ ਕਟੌਤੀ ਜੋ ਸੀ ਉਹ ਐਲਪੀਜੀ ਦੇ ਵੱਲੋਂ ਕੀਤੀ ਗਈ ਸੀ। ਤਾਂ ਇਹ ਲਗਾਤਾਰ ਤੀਸਰੀ ਕਟੌਤੀ ਕੀਤੀ ਗਈ ਹੈ 54 ਰੁਪਏ ਦੀ। ਤਾਂ ਉੱਥੇ ਹੀ ਤੀਜੇ ਬਦਲਾਅ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਜੋ 15 ਸਾਲ ਪੁਰਾਣੇ ਪੈਟਰੋਲ ਵਾਲੇ ਵਾਹਨ ਤੇ 10 ਸਾਲ ਪੁਰਾਣੇ ਡੀਜ਼ਲ ਵਾਲੇ ਵਾਹਨ ਜੋ ਸੀ, ਉਹ ਸਰਕਾਰ ਦੇ ਵੱਲੋਂ ਉਹਨਾਂ ਵਾਹਨਾਂ ਨੂੰ ਜ਼ਬਤ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਉੱਥੇ ਹੀ ਇਹਨਾਂ ਵਾਹਨਾਂ ਨੂੰ ਜੋ ਹੈ ਉਹ ਫਿਊਲ ਯਾਨੀ ਕਿ ਪੈਟਰੋਲ ਜਾਂ ਡੀਜ਼ਲ ਨਹੀਂ ਮਿਲੇਗਾ। ਤਾਂ ਇਹ ਵੱਡਾ ਐਲਾਨ ਦਿੱਲੀ ਦੇ ਸਰਕਾਰ ਦੇ ਵੱਲੋਂ ਜੋ ਹੈ ਉਹ ਕੀਤਾ ਗਿਆ ਹੈ ਕਿ 10 ਤੋਂ 15 ਸਾਲ ਪੁਰਾਣੇ ਜੋ ਵੀ ਵਾਹਨ ਸੀ, ਉਹਨਾਂ ਨੂੰ ਫਿਊਲ ਜੋ ਹੈ ਉਹ ਨਹੀਂ ਮਿਲੇਗਾ। ਤਾਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਲਈ ਇਹ ਫੈਸਲਾ ਜੋ ਹੈ ਉਹ ਲਿਆ ਗਿਆ ਹੈ ਤੇ ਜੋ ਵੀ ਪੈਟਰੋਲ ਪੰਪ ਜਾਂ ਜੋ ਵੀ ਲੋਕ ਇਹਨਾਂ ਵਾਹਨਾਂ ਨੂੰ ਡੀਜ਼ਲ ਜਾਂ ਪੈਟਰੋਲ ਦੇਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਜਿੱਥੇ ਦੋ ਪਹੀਆ ਵਾਹਨ ਨੂੰ ਤੇਲ ਦੇਣ ਤੇ ਦੱਸ ਦਈਏ ਕਿ 5000 ਰੁਪਏ ਦਾ ਜੁਰਮਾਨਾ ਤੇ ਉੱਥੇ ਹੀ ਚਾਰ ਪਹੀਆ ਵਾਹਨ ਨੂੰ ਪੈਟਰੋਲ ਜਾਂ ਡੀਜ਼ਲ ਦੇਣ ਤੇ 10,000 ਰੁਪਏ ਤੱਕ ਦਾ ਜੁਰਮਾਨਾ ਜੋ ਹੈ ਉਹ ਲਾਇਆ ਜਾਵੇਗਾ। ਤਾਂ ਦਿੱਲੀ ਸਰਕਾਰ ਦੇ ਵੱਲੋਂ ਬਦਲਾਅ ਜੋ ਹੈ 1 ਜੁਲਾਈ ਤੋਂ ਕੀਤਾ ਜਾ ਰਿਹਾ ਹੈ, ਜਿਸ ਤਹਿਤ ਜੋ ਹੈ ਉਹ ਪੁਰਾਣੇ ਵਾਹਨਾਂ ਨੂੰ, 10 ਤੋਂ 15 ਸਾਲ ਪੁਰਾਣੇ ਵਾਹਨਾਂ ਨੂੰ ਜੋ ਹੈ ਉਹ ਡੀਜ਼ਲ ਤੇ ਪੈਟਰੋਲ ਨਹੀਂ ਮਿਲੇਗਾ। ਤਾਂ ਪ੍ਰਦੂਸ਼ਣ ਨੂੰ ਦੇਖਦੇ ਦਿੱਲੀ ਸਰਕਾਰ ਦਾ ਵੱਡਾ ਫੈਸਲਾ। ਤਾਂ ਅੱਜ 1 ਜੁਲਾਈ ਤੋਂ ਇਹ ਵੱਡੇ ਫੈਸਲੇ ਜੋ ਨੇ ਉਹ ਦੇਸ਼ ਭਰ ਦੇ ਵਿੱਚ ਲਾਗੂ ਹੋਣ ਜਾ ਰਹੇ ਨੇ।